ਦੇਖੋ, ਅੱਜ ਇੰਨੀ ਬਾਰਿਸ਼ ਸੀਗੀ, ਫਿਰ ਵੀ ਸਾਡੀ ਟੀਮ ਚਿੱਕੜ ਦੇ ਵਿੱਚ ਇੱਥੇ ਬੈਠੀ ਆ, ਦੇਖ ਲਓ।
ਜਿਹਨੇ ਹਿਸਾਬ ਲੈਣਾ ਆ ਕੇ ਹਿਸਾਬ ਵੀ ਲੈ ਲਓ, ਪਰ ਕੋਈ ਆਉਂਦਾ ਹੈ ਨਹੀਂਗਾ।
ਸਾਨੂੰ ਵੀ ਬਹੁਤ ਵਾਰੀ ਸੁਣਨ 'ਚ ਆਉਂਦਾ ਵੀ ਤੁਸੀਂ ਪੈਸਿਆਂ 'ਚ ਹੇਰਾਫੇਰੀ ਕਰਦੇ ਆ ਜਾਂ।
ਵੈਸੇ ਅਸੀਂ ਬਦਨਾਮ ਆ ਬਹੁਤ ਜ਼ਿਆਦਾ ਕਿ ਪੰਜਾਬੀਆਂ ਦੀ ਹੈਲਪ ਨਹੀਂ ਹੁੰਦੀ, ਐ ਨਹੀਂ ਹੁੰਦੀ। ਦੇਖੋ, ਹੁਣ ਇੱਕ ਹਸਬੈਂਡ ਨੇ ਬਾਈ ਆਪਣੀ ਵਾਈਫ ਤੇ ਹੀ ਹਮਲਾ ਕਰਾਤਾ, ਉਹ ਘਰ ਘਰ ਖਬਰ ਪਹੁੰਚ ਗਈ ਤੇ ਇਹੀ ਪੁੱਤ ਆਪਣੀ ਮਾਂ ਦਾ ਸਰਵਣ ਪੁੱਤਰ ਬਣਾਇਆ, ਤਾਂ ਇਹਦੀ ਸਪੋਰਟ ਕਰਨ ਲਈ ਕੋਈ ਵੀਡੀਓ ਨਹੀਂ ਸ਼ੇਅਰ ਕਰਦਾ। ਨੌਜਵਾਨਾਂ ਨੂੰ ਬੇਨਤੀ ਹੈ, ਕੋਈ ਕਿੰਤੂ ਪਰਿੰਤੂ ਕਰਨੀ ਹੁੰਦੀ ਹੈ ਨਾ, ਸੋਸ਼ਲ ਮੀਡੀਆ ਤੇ ਬਹਿ ਕੇ ਕਮੈਂਟ ਕਰਨ ਨਾਲ, ਵੀਡੀਓ ਪਾਉਣ ਨਾਲ ਕੁਝ ਨਹੀਂ ਪਤਾ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ ਕਿ Ek Zaria ਫਾਊਂਡੇਸ਼ਨ ਤੁਹਾਡੇ ਸਾਰਿਆਂ ਦੇ ਸਾਥ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸੇਵਾ ਨਿਭਾ ਰਹੀ ਹੈ ਤੇ ਤਕਰੀਬਨ ਰੋਜ਼ ਸੌ ਡੇਢ ਸੌ ਪੇਸ਼ੈਂਟ ਸਾਡੇ ਕੋਲ ਐਵਰੇਜ ਆ ਹੀ ਜਾਂਦੇ ਨੇ ਆਪਣੀ ਮੈਡੀਕਲ ਪ੍ਰੋਬਲਮਸ ਲੈ ਕੇ। ਕਿਸੇ ਨੂੰ ਦਵਾਈ ਚਾਹੀਦੀ, ਕਿਸੇ ਦਾ ਆਪਰੇਸ਼ਨ ਹੋਣਾ। ਪਰ ਅੱਜ ਬਾਰਿਸ਼ ਕਰਕੇ ਕਈਆਂ ਦੇ ਇਹ ਪਕੌੜੇ ਖਾਣ ਦਾ ਮੌਸਮ ਹੈ ਤੇ ਕਈਆਂ ਲਈ ਇਹ ਸਾਡੇ ਹਿਸਾਬ ਨਾਲ ਇਹ ਹੈ ਕਿ ਅੱਧੇ ਮਰੀਜ਼ ਅੰਦਰ ਛੱਤ ਥੱਲੇ ਬੈਠੇ ਨੇ, ਅੱਧੇ ਬਾਹਰ ਬੈਠੇ ਨੇ। ਔਰ ਤੁਹਾਨੂੰ ਜਾਣ ਕੇ ਹੈਰਾਨਗੀ ਹੋਊਗੀ, ਅੱਜ ਜਿੰਨੇ ਵੀ ਮਰੀਜ਼ ਤੁਸੀਂ ਆ ਕੁਰਸੀਆਂ ਤੇ ਬੈਠੇ ਦੇਖ ਰਹੇ ਹੋ, ਇਹਨਾਂ ਸਭ ਦਾ ਕੋਈ ਨਾ ਕੋਈ ਜੀ ਹਸਪੀਟਲ ਐਡਮਿਟ ਹੈ ਫਰੀਦਕੋਟ ਮੈਡੀਕਲ। ਤੇ ਕਈ ਵਾਰ ਸਾਨੂੰ ਨਾ ਬੜਾ ਔਖਾ ਲੱਗਦਾ ਕਿ ਅਸੀਂ ਕਿਵੇਂ ਤੁਹਾਨੂੰ ਇੱਕ ਮਿੰਟ ਲਈ ਮਹਿਸੂਸ ਕਰਾਈਏ ਕਿ ਕਿਵੇਂ ਇਹ ਸਾਰਾ ਪ੍ਰੋਸੈਸ ਚੱਲਦਾ। ਇਹ ਅਗਰ ਮੁੰਡੇ ਨੂੰ, ਨੌਜਵਾਨ ਨੂੰ ਤੁਸੀਂ ਉੱਠ ਕੇ ਇੱਥੇ ਆਪਣੇ ਕੋਲ ਆਉਣ ਲਈ ਕਹਿ ਦੋ ਨਾ, ਤਾਂ ਇਹ ਬਿਨਾਂ ਕਿਸੇ ਦੀ ਸਪੋਰਟ ਤੋਂ ਉੱਠ ਕੇ ਨਹੀਂ ਆ ਸਕਦਾ। ਪਰ ਇਹਦੀ ਮਦਰ ਫਰੀਦਕੋਟ ਐਡਮਿਟ ਹੈ। ਕਿਸੇ ਨੇ ਦੱਸਿਆ, ਆਇਆ ਵੀ ਮੋਹਾਲੀ ਤੋਂ ਹੈ, ਮੋਹਾਲੀਓਂ ਲੁਧਿਆਣੇ, ਲੁਧਿਆਣਿਓਂ ਫਰੀਦਕੋਟ। ਸਾਡੀਆਂ ਨਿਕੰਮੀਆਂ ਸਰਕਾਰਾਂ ਕਈ ਵਾਰ ਭੰਡਦੇ ਚੰਗਾ ਵੀ ਨਹੀਂ ਲੱਗਦਾ, ਕਿਉਂਕਿ ਇਹ ਸਾਡੇ ਐਨ ਆਰ ਆਈ ਭਰਾ ਨੇ, ਅਮਰੀਕਾ ਸੈਕਰਾਮੈਂਟੋ ਦੇ ਕੋਲ ਯੂਬਾ ਸਿਟੀ ਆ, ਉੱਥੋਂ ਆਏ ਨੇ ਸੇਵਾ ਕਰਨ ਲਈ ਅੱਜ। ਪਰ ਜਦੋਂ ਮੈਂ ਪੰਜਾਬ ਦੇ ਇੱਦਾਂ ਦੇ ਹਾਲਾਤ ਦਿਖਾਨਾ ਤਾਂ ਗੱਲ ਉਹ ਹੁੰਦੀ ਹੈ ਕਿ ਆਪਣੇ ਢਿੱਡ ਦਾ ਕਪੜਾ ਚੱਕੇ ਕਹਿੰਦੇ ਢਿੱਡ ਆਪਣਾ ਹੀ ਨੰਗਾ ਹੁੰਦਾ, ਕੀ ਦਿਖਾਈਏ? ਪਰ ਸੱਚ ਤੋਂ ਵੀ ਨਹੀਂ ਭੱਜ ਸਕਦੇ। ਮਜਬੂਰੀਆਂ ਇੱਦਾਂ ਦੀਆਂ ਨੇ ਕਿ ਸਾਨੂੰ ਦੱਸ ਸੱਚ ਦੱਸਣਾ ਪੈਂਦਾ ਜੋ ਵੀ ਹੈ। ਤਾਂ ਤੁਸੀਂ ਇੱਥੇ ਵੀਡੀਓ ਦੇਖ ਸਕਦੇ ਹੋ ਇੱਕ ਇੱਕ ਕਰਕੇ, ਜੇ ਮੈਂ ਮਰੀਜ਼ ਤੁਹਾਨੂੰ ਸਾਰੇ ਇੰਟਰੋਡਿਊਸ ਕਰਾਵਾਂ ਤਾਂ ਸਭ ਦਾ ਕੋਈ ਨਾ ਕੋਈ ਜੀ ਐਡਮਿਟ ਹੈ। ਪਰ ਅੱਜ ਸਾਡੇ ਭਰਾ ਜਿਹੜੇ ਨੇ ਅੱਜ ਉਹ ਪੇਸ਼ੈਂਟਾਂ ਲਈ ਕੈਟਲਸ ਲੈ ਕੇ ਆਏ ਨੇ, ਜਿਵੇਂ ਫਰੂਟ ਲੈ ਕੇ ਆਏ ਨੇ, ਦਵਾਈਆਂ ਦੀ ਮਾਇਆ ਲੈ ਕੇ ਆਏ ਨੇ। ਤੇ ਮੈਂ ਤੁਹਾਨੂੰ ਪਹਿਲਾਂ ਇੱਕ ਇੱਕ ਵਾਰੀ ਪੇਸ਼ੈਂਟਾਂ ਨਾਲ ਥੋੜ੍ਹਾ ਜਿਹਾ ਇੰਟਰੋਡਿਊਸ ਕਰਾ ਦਾਂ। ਤੁਹਾਡਾ ਕੌਣ ਮਰੀਜ਼ ਐਡਮਿਟ ਹੈ? ਜੋ ਵੀ ਦੱਸਣਾ ਸੱਚ ਦੱਸਣਾ, ਝੂਠ ਕੁਛ ਨਹੀਂ ਬੋਲਣਾ।
ਮੰਮੀ ਦਾਖਲ।
ਮੰਮੀ ਦਾਖਲ। ਕੀ ਹੋਇਆ ਕੀ ਸੀ?
ਕਾਫੀ ਛਾਤੀ ਦੀ ਪ੍ਰੋਬਲਮ ਸੀਗੀ।
ਰਹਿੰਦੇ ਕਿੱਥੋਂ ਸੀ?
ਜੀਰੇ ਦੇ।
ਜੀਰੇ। ਤੁਹਾਨੂੰ ਕਿਹਨੇ ਦੱਸਿਆ ਇਸ ਜਗ੍ਹਾ ਬਾਰੇ?
ਜਦੋਂ ਮੈਂ ਮੈਂ ਤੁਹਾਡੀ ਵੀਡੀਓ ਕਾਫੀ ਦੇਖੀ ਸੀ ਅਤੇ ਉਸ ਤੋਂ ਬਾਅਦ ਮੈਂ ਕਿਹਾ ਚੱਲ ਮੈਂ ਭਰਾ ਨੂੰ ਮੈਂ ਕਿਹਾ ਮਿਲੀਏ, ਗੱਲਬਾਤ ਕਰੀਏ, ਕਿਉਂਕਿ ਮੈਨੇ ਕੋਈ ਹੈ ਨਹੀਂ ਸੀਗਾ ਵੀ।
ਇਹ ਬੰਦੇ ਕੋਲ ਵਿਚਾਰੇ ਕੋਲ ਨਾ ਬਾਈ ਉੱਠ ਕੇ ਤੁਰਿਆ ਵੀ ਨਹੀਂ ਜਾਂਦਾ। ਅਗਰ ਇਹਨੂੰ ਕਹਿ ਦਈਏ ਨਾ, ਤੁਸੀਂ ਆਪਣੇ ਆਪ ਤੁਰ ਲੈਂਦੇ ਹੋ? ਅਗਰ ਵੈਸੇ ਤੁਸੀਂ ਬੁਰਾ ਨਾ ਮੰਨੋ, ਤੁਸੀਂ ਉੱਠ ਕੇ ਦੋ ਮਿੰਟ ਉੱਧਰ ਆ ਸਕਦੇ ਹੋ? ਇਹ ਵਿਚਾਰੇ ਕੋਲ ਤੁਸੀਂ ਦੇਖੋ ਤੁਰਿਆ ਕਿਵੇਂ ਜਾਂਦਾ, ਤੇ ਆਪਣੀ ਮਦਰ ਲਈ ਆਇਆ ਸੀ ਸਾਡੇ ਕੋਲ ਬੱਸ ਚੜ੍ਹ ਕੇ।
ਬੜੀ ਮੁਸ਼ਕਲ ਆ ਬਾਈ, ਬੜੀ ਮੁਸ਼ਕਲ ਆ।
ਆ ਜਾਓ। ਹੁਣ ਇਹਨਾਂ ਦੀ ਮਦਰ ਫਰੀਦਕੋਟ ਐਡਮਿਟ ਨੇ, ਦਿੱਕਤ ਕੀ ਹੈ?
ਦਿੱਕਤ ਕਾਫੀ ਸਾਹ ਦੀ ਪ੍ਰੋਬਲਮ ਆ, ਬਾਰਾਂ ਤੇਰਾਂ ਸਾਲ ਪੁਰਾਣੀ।
ਤੇ ਤੁਸੀਂ ਇਲਾਜ ਕਿਉਂ ਨਹੀਂ ਕਰਾ ਰਹੇ ਸੀ ਪਹਿਲਾਂ ਉਹਨਾਂ ਦਾ?
ਬਸ ਪੈਸੇ ਨਹੀਂ ਗੇ।
ਪੈਸੇ ਨਹੀਂ ਸੀ, ਇਲਾਜ ਨਹੀਂ ਕਰਾ ਰਹੇ ਸੀ। ਸਾਡੇ ਨਾ ਪੰਜਾਬ 'ਚ ਅੱਜ ਕੱਲ੍ਹ ਬੜੀ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਲੁਧਿਆਣੇ ਨਾ ਮਾਸਟਰ ਮਾਈਂਡ ਦੇ ਨਾਲ ਇੱਕ ਹਸਬੈਂਡ ਨੇ ਨਾ ਆਪਣੀ ਵਾਈਫ ਮਰਵਾਤੀ। ਮਤਲਬ ਉਹਨੂੰ ਐ ਰਿਐਕਟ, ਪਤਾ ਕਿਸੇ ਨੂੰ ਖਬਰ, ਲੁਧਿਆਣੇ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਕੋਈ ਖਬਰ ਦਾ, ਕਿ ਇੱਕ ਹਸਬੈਂਡ ਨੇ ਬਾਈ ਆਪਣੀ ਵਾਈਫ ਤੇ ਹੀ ਹਮਲਾ ਕਰਾਤਾ। ਮਤਲਬ ਹਸਬੈਂਡ ਵਾਈਫ ਜਾ ਰਹੇ ਸੀ ਰੋਟੀ ਖਾਣ, ਰਸਤੇ 'ਚ ਹਮਲਾ ਕਰਾਤਾ ਸੁਪਾਰੀ ਦੇ ਕੇ ਕਿ ਮੇਰੀ ਵਾਈਫ ਮਰਵਾ ਦਿਓ, ਕਿਉਂਕਿ ਉਹਦਾ ਕੋਈ ਚੱਕਰ ਸੀਗਾ। ਉਹ ਘਰ ਘਰ ਖਬਰ ਪਹੁੰਚ ਗਈ।
ਪਰ ਇੱਕ ਪੁੱਤ ਅਪਾਹਜ ਆਪਣੀ ਮਾਂ ਦੀ ਸੇਵਾ ਕਰ ਰਿਹਾ, ਇਹ ਖਬਰ ਨਹੀਂ ਪਹੁੰਚਣੀ ਕਿਉਂਕਿ ਇਹਦੇ 'ਚ ਮਸਾਲਾ ਹੈ ਨਹੀਂ। ਇਹੀ ਇਹ ਬੰਦੇ ਨੇ ਆਪਣੀ ਮਾਂ ਨੂੰ ਘਰੋਂ ਕੱਢਿਆ ਹੁੰਦਾ ਜਾਂ ਸੁੱਟਿਆ ਹੁੰਦਾ ਤਾਂ ਇਹਨੂੰ ਲਾਹਨਤਾਂ ਪਾਣੀ ਸੀ ਦੁਨੀਆ ਨੇ, ਕਿੱਡਾ ਮਤਲਬ ਗੰਦਾ ਪੁੱਤ ਹੈ ਨਾ। ਤੇ ਇਹੀ ਪੁੱਤ ਆਪਣੀ ਮਾਂ ਦਾ ਸਰਵਣ ਪੁੱਤਰ ਬਣਾਇਆ ਤਾਂ ਇਹਦੀ ਸਪੋਰਟ ਕਰਨ ਲਈ ਕੋਈ ਵੀਡੀਓ ਨਹੀਂ ਸ਼ੇਅਰ ਕਰਦਾ। ਔਰ ਦੂਜੇ ਪਾਸੇ ਆਹ ਭਾਈ ਸਾਹਿਬ ਨੇ, ਇਹਨਾਂ ਦੇ ਫਾਦਰ ਸਾਹਿਬ ਨੇ। ਤੁਹਾਡੇ ਕੌਣ ਨੇ ਜੀ? ਇਹਨਾਂ ਦੀ ਨੂੰਹ ਐਡਮਿਟ ਹੈ। ਤੁਹਾਡੇ ਕੌਣ ਨੇ?
ਬੇਟਾ ਜੀ।
ਇਹਨਾਂ ਦਾ ਬੇਟਾ ਐਡਮਿਟ ਹੈ। ਤੁਹਾਡੇ? ਇਹਨਾਂ ਦੀ ਵੀ ਨੂੰਹ ਐਡਮਿਟ ਹੈ। ਤੁਹਾਡੇ? ਇਹਨਾਂ ਦੀ ਵਾਈਫ ਐਡਮਿਟ ਹੈ। ਤੁਹਾਡੇ? ਇਹਨਾਂ ਦੇ ਬੇਟੇ ਦੀ ਦਵਾਈ ਚੱਲਦੀ ਹੈ। ਹੁਣ ਆਹ ਸਾਰੇ ਜਿੰਨੇ ਵੀ ਤੁਸੀਂ ਆ ਮਰੀਜ਼ ਦੇਖਦੇ ਹੋ, ਇਹਨਾਂ ਦਾ ਕੋਈ ਨਾ ਕੋਈ ਘਰ ਦਾ ਐਡਮਿਟ ਹੈ ਹਸਪੀਟਲ ਫਰੀਦਕੋਟ। ਤੇ ਕਿਸੇ ਦੀ ਦਵਾਈ ਤੁਸੀਂ ਦੇਖ ਹੀ ਰਹੇ ਸੀ, ਕਿਸੇ ਦੀ ਪੱਚੀ ਹਜ਼ਾਰ ਦੀ ਦਵਾਈ, ਕਿਸੇ ਦੀ ਵੀਹ ਹਜ਼ਾਰ ਦੀ ਦਵਾਈ। ਸਾਡੇ ਇੱਥੇ ਨਾ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਸਿਰਫ ਗੱਲਾਂ ਨਾਲ, ਪਰ ਇੱਥੇ ਮੈਡੀਕਲੀ, ਪ੍ਰੈਕਟੀਕਲੀ, ਫਿਜ਼ੀਕਲੀ ਆ ਕੇ one to one patient guide ਕਰਨਾ, ਪਰਸਨਲੀ ਕੋਆਰਡੀਨੇਟ ਕਰਨਾ ਬੜਾ ਔਖਾ। ਪਰ ਫਿਰ ਵੀ ਮੈਂ ਤੁਹਾਡਾ ਸਾਰਿਆਂ ਦਾ ਥੈਂਕਫੁਲ ਹਾਂ ਬਾਈ, ਤੁਸੀਂ ਆਏ ਹੋ। ਮੈਂ ਵੀਡੀਓ ਰਾਹੀਂ ਸਿਰਫ ਦਿਖਾਉਣਾ ਚਾਹੁੰਦਾ ਕਿ ਕਿੰਨਾ ਜ਼ਰੂਰੀ ਆ ਉਹ ਤੀਰਥ ਬਣਨਾ। ਉਹ ਸਾਡੇ ਲਈ ਤੀਰਥ ਹੈ ਜਿਹੜਾ Ek Zaria ਫਾਊਂਡੇਸ਼ਨ ਦਾ ਹਸਪੀਟਲ ਬਣ ਰਿਹਾ ਤੁਹਾਡੇ ਸਹਿਯੋਗ ਨਾਲ। ਇੱਥੇ ਵਿਚਾਰੇ ਇੰਨੇ ਮਤਲਬ ਮਜਬੂਰ ਮਰੀਜ਼ ਕਈ ਵਾਰ ਆਉਂਦੇ ਨੇ ਨਾ, ਸਾਨੂੰ ਐਂ ਲੱਗਦਾ ਕਿ ਰੱਬ ਕਿੱਥੇ ਹੈ। ਪਰ ਫਿਰ ਵੀ ਮੈਂ ਸਲਾਮ ਕਰ ਦਿੰਦਾ ਵੀਰਾਂ ਨੂੰ। ਆਜੋ ਵੀਰੇ, ਇਹ ਡਾਕਟਰ ਜੈਸੀ ਨੇ, ਤੇ ਤੁਸੀਂ ਵੀਰੇ ਜ਼ਰੂਰ ਦੱਸੋ ਆਪਣਾ ਐਕਸਪੀਰੀਅੰਸ ਕਿਵੇਂ ਲੱਗਿਆ ਤੇ ਇੱਕ ਉੱਥੇ ਦੇ ਐਨ ਆਰ ਆਈਜ਼ ਨੂੰ ਜਿਹੜੇ ਸਿਰਫ ਆਨਲਾਈਨ ਡੋਨੇਸ਼ਨ ਦੇ ਵਿੱਚ ਬਿਲੀਵ ਰੱਖਦੇ ਨੇ। ਜਦੋਂ ਮੈਂ ਅਮਰੀਕਾ ਗਿਆ ਸੀ, ਮੈਨੂੰ ਉੱਥੇ ਮਿਲੇ ਸੀ, ਤਾਂ ਜਿਹੜਾ ਇਹਨਾਂ ਦਾ ਸਰਕਲ ਹੈ, ਇਹ ਸਾਰੇ ਉੱਥੇ ਇਕੱਠੇ ਹੋ ਕੇ ਮੈਨੂੰ ਕਹਿਣ ਲੱਗ ਗਏ ਕਿ ਸੇਵਾ ਕਰਨੀ ਹੈ, ਤੂੰ ਲੈ ਜਾ ਇੱਥੋਂ ਡਾਲਰ। ਤਾਂ ਇਹ ਗਵਾਹ ਨੇ। ਠੀਕ ਹੈ, ਮੈਂ ਬਦਨਾਮ ਹੋ ਜਾਂਦਾ ਬੜੀ ਵਾਰੀ ਕਿ ਪੈਸੇ ਉੱਥੋਂ ਇਕੱਠੇ ਕਰ ਲਿਆ ਆ, ਉੱਥੋਂ ਇੱਕ ਡਾਲਰ ਵੀ ਨਹੀਂ ਮੈਂ ਲੈ ਕੇ ਆਇਆ, ਨਾ ਮੈਂ ਕਦੇ ਇੱਦਾਂ ਲਊਂਗਾ। ਇਹ ਆਪ ਤੁਸੀਂ ਦੇਖ ਲਓ, ਮੈਨੂੰ ਤਕਰੀਬਨ ਦੋ ਢਾਈ ਮਹੀਨੇ ਹੋ ਗਏ ਅਮਰੀਕਾ ਤੋਂ ਵਾਪਸ ਆਏ, ਇਹ ਆਪ ਇੱਥੇ ਹੁਣ ਅੱਜ ਮਾਇਆ ਲੈ ਕੇ ਆਏ ਨੇ ਡੋਨੇਟ ਕਰਨ ਲਈ। ਹਾਲਾਂਕਿ ਇਹਨਾਂ ਨੂੰ Ek Zaria ਦਾ ਫਾਊਂਡੇਸ਼ਨ ਦਾ ਸਾਰਾ ਮਾਡਲ ਮੈਂ ਉੱਥੇ ਸਮਝਾ ਕੇ ਆਇਆ ਸੀ। ਤਾਂ ਬਾਈ ਤੁਸੀਂ ਕੀ ਫੀਲ ਕੀਤਾ ਤੇ ਲਾਈਵ ਇੱਕ ਫੀਡਬੈਕ ਤੁਸੀਂ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋ।
ਪਹਿਲੀ ਤੇ ਗੱਲ ਆ ਜਿਹੜੇ ਪੈਸਿਆਂ ਬਾਰੇ ਆ, ਪੈਸੇ ਕੋਈ ਨਹੀਂ ਉੱਥੋਂ ਲੈ ਕੇ ਆਏ, ਸਗੋਂ ਹੁਣ ਅਸੀਂ ਆਪ ਪਰਸਨਲੀ ਆਏ ਇੱਥੇ ਹੈਲਪ ਕਰਨ। ਤਾਂ ਸਾਡੀ ਇਹੀ ਮੈਸੇਜ ਆ ਵੀ ਜਿੰਨੇ ਲੋਕ ਬਾਹਰ ਹੈਗੇ ਆ ਜਾਂ ਇੱਥੇ ਦੇ ਹੈਗੇ ਆ, ਇੱਥੇ ਤੁਸੀਂ ਹੈਲਪ ਕਰੋ ਆ ਕੇ, ਸਿੱਧਾ ਡਾਇਰੈਕਟ ਪੈਸਾ ਜਾਂਦਾ ਆ, ਕੋਈ ਹੇਰਾਫੇਰੀ ਨਹੀਂ ਹੈਗੀ। ਜਿਹਨੇ ਹਿਸਾਬ ਲੈਣਾ ਆ ਕੇ ਹਿਸਾਬ ਵੀ ਲੈ ਲਓ, ਪਰ ਕੋਈ ਆਉਂਦਾ ਹੈ ਨਹੀਂਗਾ।
ਵਾਹ, ਤੁਹਾਨੂੰ ਕਿਵੇਂ ਲੱਗਿਆ ਬਾਈ? ਤੁਸੀਂ ਵੀ ਜ਼ਰੂਰ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ। ਲਓ ਬਾਈ, ਇਹ ਬਾਈ ਉੱਥੇ ਵਕੀਲ ਨੇ ਸਾਡੇ ਦੋਨੋਂ ਪੰਜਾਬੀ ਭਰਾ। ਇੱਕ ਹੋਰ ਆ ਪੁਲਿਸ ਚ ਆ, ਉਹ ਅਮਰੀਕਨ ਪੁਲਿਸ ਚ, ਉਹ ਹੈ ਨਹੀਂ ਹੈ।
ਉਹ ਤੋਂ ਅੱਜ ਆ ਨਹੀਂ ਹੋਇਆ।
ਹਾਂ, ਇਹ ਬਾਈ ਵਕੀਲ ਹੈ ਅਮਰੀਕਾ 'ਚ, ਇਹ ਬਾਈ ਡਾਕਟਰ ਹੈ ਅਮਰੀਕਾ 'ਚ। ਦੋਨੋਂ ਪੰਜਾਬੀ ਨੇ, ਪੰਜਾਬ ਦੀ ਜੜ੍ਹਾਂ ਨਾਲ ਜੁੜੇ ਨੇ। ਅੱਗੇ ਆ ਜਾਓ। ਲਓ ਬਾਈ।
ਭਾਜੀ ਗੱਲ ਉਹੀ ਆ, ਅਸੀਂ ਵੀ ਬਾਹਰ ਸੇਵਾ ਕਰਦੇ ਹਾਂ, ਸਾਨੂੰ ਵੀ ਬਹੁਤ ਵਾਰੀ ਸੁਣਨ 'ਚ ਆਉਂਦਾ ਵੀ ਤੁਸੀਂ ਪੈਸਿਆਂ 'ਚ ਹੇਰਾਫੇਰੀ ਕਰਦੇ ਆ ਜਾਂ ਤੁਸੀਂ ਸੋਹਣੇ ਕੱਪੜੇ ਪਾਉਂਦੇ ਆ, ਤੁਸੀਂ ਤੁਸੀਂ ਪੈਸੇ ਡੋਨੇਸ਼ਨ ਤੁਸੀਂ ਆਪਣੇ ਕੋਲ ਹੀ ਰੱਖ ਲੈਂਦੇ ਆ, ਬਟ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਦੇਖੋ, ਕਿਸੇ ਦਾ ਟਾਈਮ ਕੱਢ ਕੇ ਇੱਦਾਂ ਆ ਕੇ ਸੇਵਾ ਕਰਨਾ ਇਹ ਬਹੁਤ ਮੁਸ਼ਕਿਲ ਹੁੰਦਾ ਹੈ। ਸਮਾਂ ਐਕਚੁਅਲੀ ਸੈਲਰੀ ਬਣਨੀ ਚਾਹੀਦੀ ਭਾਈ ਦੀ, ਪਰ ਮੈਨੂੰ ਪਤਾ ਭਾਈ ਨਹੀਂ ਸੈਲਰੀ ਲੈਂਦੇ, ਕਿਉਂਕਿ ਕਿਉਂਕਿ ਹੋਰ ਬਦਨਾਮੀ ਹੁੰਦੀ ਆ।
ਨਾ ਨਾ, ਲੈਣੀ ਨਹੀਂ ਕਦੀ।
ਅਸੀਂ ਸੇਵਾ ਕਰਦੇ ਬਾਹਰ, ਅਸੀਂ ਕੋਈ ਪੈਸਾ ਨਹੀਂ ਲਈਦਾ, ਅਸੀਂ ਪੈਸਾ ਲਾਈਦਾ ਹੀ ਆ ਸਿਰਫ। ਤਾਂ ਅੱਜ ਵੀ ਅਸੀਂ ਆਹੀ ਦੇਖਣ ਆਏ ਹਾਂ ਵੀ ਇੱਥੇ ਸੇਵਾ ਕਿਵੇਂ ਹੋ ਰਹੀ ਆ, ਤਾਂ ਅਸੀਂ ਵੀ ਆਪਣੇ ਬਾਹਰ ਇਹੋ ਜਿਹਾ ਕੁਛ ਇੰਪਲੀਮੈਂਟ ਕਰੀਏ, ਇੰਪਰੂਵਮੈਂਟ ਕਰੀਏ ਆਪਣੇ ਆਪਣੇ ਮੁਲਕ ਦੀ, ਤਾਂ ਅਗਾਂਹ ਇੱਦਾਂ ਹੀ ਸਭ ਦੀ ਸੇਵਾ ਕਰੀਏ।
Thank you. ਮੈਂ ਇੰਨਾ ਸ਼ੁਕਰਗੁਜ਼ਾਰ ਹਾਂ ਇਹਨਾਂ ਨੌਜਵਾਨਾਂ ਦਾ, ਕਿਉਂਕਿ ਜਦੋਂ ਅਮਰੀਕਾ ਮੈਂ ਇਹਨਾਂ ਕੋਲ ਬੈਠਾ ਸੀ ਉੱਥੇ, ਮਤਲਬ ਮਤਲਬ ਮੈਂ ਅਮਰੀਕਾ ਟ੍ਰਿਪ 'ਚ ਦੋ ਤਿੰਨ ਵਾਰੀ ਇਹਨਾਂ ਨੂੰ ਉੱਥੇ ਮਿਲਿਆ। ਉੱਥੇ ਮੈਂ ਇਹੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਤੁਸੀਂ ਇੰਨੇ ਇੰਨੇ ਡਾਲਰ ਅਮਰੀਕਾ ਤੋਂ ਇੱਥੇ ਭੇਜਦੇ ਹੋ ਦਾਨ ਕਰਨ ਲਈ, ਉਹ ਜਾ ਕਿੱਥੇ ਰਹੇ ਨੇ?
ਇਹ ਵੀ ਕਦੀ ਇੰਨੀ ਬਰੀਕੀ ਤੱਕ ਗਏ ਹੀ ਨਹੀਂ ਕਿ ਉਹ ਪੈਸੇ ਕਿੱਥੇ ਗਏ, ਕਿਹਨੂੰ ਕਿੰਨੀ ਲੋੜ। ਅੱਜ ਇਹ ਦੁਪਹਿਰ ਦੇ ਆ ਕੇ ਮੇਰੇ ਕੋਲ ਬੈਠੇ ਨੇ ਔਰ ਕੱਲਾ ਕੱਲਾ ਐਨ ਜੀ ਓ ਦਾ ਕਿਵੇਂ ਕੰਮ ਹੁੰਦਾ, ਕਿਵੇਂ ਪੇਸ਼ੈਂਟ ਆਉਂਦਾ, ਕਿਵੇਂ ਇਨਕੁਆਇਰੀ ਹੁੰਦੀ, ਕਿਹਦੀ ਹੈਲਪ ਹੁੰਦੀ, ਕਿਹਦੀ ਨਹੀਂ ਹੁੰਦੀ, ਕਿਹਦੀ ਕਿੱਦਾਂ ਹੁੰਦੀ। ਮੈਨੂੰ ਆਪ ਨੂੰ ਬਹੁਤ ਚੰਗਾ ਲੱਗਦਾ ਕਿ ਮੈਂ ਤੁਹਾਨੂੰ ਇਸ ਐਨ ਜੀ ਓ ਦਾ ਮਾਡਲ ਸਮਝਾਵਾਂ, ਇਸ ਲਈ ਕਿ ਤੁਹਾਡਾ ਦਾਨ ਗਲਤ ਹੱਥਾਂ 'ਚ ਨਾ ਜਾਵੇ। ਤੁਸੀਂ ਬੜੀ ਮਿਹਨਤ ਨਾਲ ਉੱਥੇ ਡਾਲਰ ਕਮਾਉਂਦੇ ਹੋ, ਕੋਈ ਪੇੜ ਤੇ ਨਾ ਲੱਗੇ। ਇੱਥੋਂ ਇਸ ਇਸ ਜਗ੍ਹਾ ਤੋਂ, ਧਰਤੀ ਤੋਂ ਜ਼ਿਆਦਾ ਮਿਹਨਤ ਕਰਨੀ ਪੈਂਦੀ ਅਮਰੀਕਾ, ਤਾਂ ਜਾ ਕੇ ਡਾਲਰ ਬਣਦੇ ਨੇ। ਪਰ ਫਿਰ ਵੀ ਇੰਨੀ ਮਿਹਨਤ ਨਾਲ ਉੱਥੋਂ ਪੈਸੇ ਕਮਾ ਕੇ ਇੱਥੇ ਆਏ ਨੇ। ਮਰੀਜ਼ ਇੰਨੇ ਜ਼ਿਆਦਾ ਨੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ। ਕਿਸੇ ਦਾ ਪੁੱਤ ਐਡਮਿਟ ਹੈ, ਕਿਸੇ ਦੀ ਮਾਂ ਐਡਮਿਟ ਹੈ, ਕਿਸੇ ਦੀ ਵਾਈਫ ਐਡਮਿਟ ਹੈ। ਹੁਣ ਕਹਿਣਾ ਸੌਖਾ ਹੈ ਕਿ ਇਹ ਸਾਰਿਆਂ ਦੇ ਮਰੀਜ਼ ਐਡਮਿਟ ਨੇ। ਤੁਸੀਂ ਤੁਹਾਡੇ ਤੁਹਾਡੀ ਮਦਰ ਕਦੋਂ ਤੋਂ ਐਡਮਿਟ ਹੈ?
ਸੋਮਵਾਰ ਤੋਂ।
ਸੋਮਵਾਰ ਤੋਂ। ਤੇ ਦਵਾਈ ਤੁਹਾਨੂੰ ਟੋਟਲੀ ਫ੍ਰੀ ਮਿਲ ਰਹੀ, ਕੋਈ ਦਿੱਕਤ ਤਾਂ ਨਹੀਂ ਆ ਰਹੀ?
ਹਾਂ, ਇੱਕ ਜਰੀ ਵੱਲੋਂ ਆ ਰਹੀ ਦਵਾਈ ਫ੍ਰੀ ਆ ਰਹੀ, ਕੋਈ ਦਿੱਕਤ ਨਹੀਂ ਆ ਰਹੀ।
ਕੋਈ ਦਿੱਕਤ ਨਹੀਂ ਆ ਰਹੀ। ਤੁਸੀਂ ਦੇਖੋ, ਇੱਕ ਤਾਂ ਬੰਦਾ ਗਵਾਹੀ ਦੇ ਰਿਹਾ ਬਾਈ, ਦੂਜਾ ਮੈਂ ਤੁਹਾਨੂੰ ਆਪਣੇ ਫੋਨ ਦਾ WhatsApp group ਦਿਖਾਣਾ। ਬਾਈ ਜੀ, ਕਹਿਣਾ ਬਹੁਤ ਸੌਖਾ ਹੈ। ਆ ਸਾਡੀ ਟੀਮ ਦਾ WhatsApp group ਹੈ ਫਰੀਦਕੋਟ ਦਾ। ਤੁਸੀਂ ਦੇਖੋ ਆ ਪੇਸ਼ੈਂਟਾਂ ਨੂੰ ਰੋਜ਼ ਕਿੰਨੀ ਦਵਾਈ ਜਾਂਦੀ ਹੈ। ਰੋਜ਼ ਭਾਈ ਸਾਹਿਬ ਲੱਖਾਂ ਦੀ ਦਵਾਈ ਜਾ ਰਹੀ ਹੈ ਪੇਸ਼ੈਂਟਾਂ ਨੂੰ, ਔਰ ਇਹ ਸਾਰੀ ਦਵਾਈ ਤੁਹਾਡੇ ਸਹਿਯੋਗ ਨਾਲ ਹੀ ਜਾ ਰਹੀ ਹੈ। ਆ ਦੇਖੋ ਕਿੰਨੇ ਕਿੰਨੀ ਪਰਚੀਆਂ ਲਿਖ ਕੇ ਫਰੀਦਕੋਟ ਮੈਡੀਕਲ ਦੇ ਵਿੱਚੋਂ ਲੋਕ ਡਾਕਟਰ ਲਿਖ ਕੇ ਭੇਜਦੇ ਨੇ ਕਿ ਆਹ ਦਵਾਈ ਲੈ ਦਿਓ। ਤੇ ਆ ਤੁਸੀਂ ਰੋਜ਼ ਦਾ ਹਿਸਾਬ ਕਿਤਾਬ ਦੇਖ ਸਕਦੇ ਹੋ ਫਰੀਦਕੋਟ ਦੇ ਵਿੱਚ ਸਾਡੀ ਕਿੰਨੀ ਦਵਾਈ ਰੋਜ਼ ਦੀ ਜਾ ਰਹੀ। ਆਹ ਦੇਖੋ, ਆਹ ਸਰਦਾਰ ਜੀ ਦੀ ਫੋਟੋ ਪਾਈ, ਰਾਜਵੰਤ ਕੌਰ। ਆਹ ਸਰਦਾਰ ਜੀ ਇੱਥੇ ਬੈਠੇ ਨੇ, ਆਹ ਦੇਖੋ ਆਹ ਬੈਠੇ। ਕੌਣ ਹੈ ਬਾਬਾ ਜੀ ਤੁਹਾਡੇ ਮਰੀਜ਼ ਕੌਣ ਹੈ?
ਆਏ ਪਏ ਜੀ।
ਵਾਈਫ ਕਿੱਥੇ ਆ?
ਉਹ ਗੱਡੀ 'ਚ ਹੈ ਜੀ।
ਕੀ ਹੋਇਆ ਕੀ ਸੀ ਇਹਨਾਂ ਨੂੰ?
ਉਹਨਾਂ ਦੀ ਦਵਾਈ ਗਲਤ ਕਰਕੇ ਉਹਨਾਂ ਨਾਲ ਲੱਤ ਖੜ।
ਤੇ ਕਿੰਨੇ ਦਿਨ ਐਡਮਿਟ ਰਹੇ ਤੁਸੀਂ ਫਰੀਦਕੋਟ?
ਉਦੋਂ ਪ- ਪ- ਅੱਜ ਹੀ ਆਏ ਜੀ।
ਕਿੰਨੇ ਦਿਨ ਐਡਮਿਟ ਰਹੇ?
ਉੱਥੇ ਦੋ ਤਿੰਨ ਦਿਨ ਰਹੇ ਜੀ।
ਤੇ ਦਵਾਈ ਦਵਾਈ ਮਿਲੀ ਤੁਹਾਨੂੰ?
ਦਵਾਈ ਦਵਾਈ ਦੇ ਦਿੱਤੀ, ਉਹ ਕਹਿੰਦੇ ਜੀ ਉਹਦੇ ਦੇਣੀ ਨਹੀਂ ਜੀ।
ਹੂੰ ਇਲਾਜ ਉੱਥੇ ਡਾਕਟਰ ਨੇ ਚੈੱਕ ਕੀਤਾ
ਚੈੱਕ ਕੀਤਾ ਸਾਰਾ ਕੁਝ, ਰਿਪੋਰਟਾਂ ਰਿਪੋਰਟਾਂ ਸਾਰਾ ਕੁਝ ਲਿਆਂਦੇ ਜੀ। ਉਹ ਕਹਿੰਦੇ ਉੱਥੇ ਹੀ ਹੋਊਗਾ ਜੋ ਕੋਈ ਹੋਊਗਾ।
ਲੁਧਿਆਣੇ?
ਹਾਂਜੀ।
ਹੁਣ ਇੱਥੇ ਸਾਡੇ ਕੋਲ ਆ ਗਰੁੱਪ ਦੇ ਵਿੱਚ ਸਾਰਾ ਹਿਸਾਬ ਕਿਤਾਬ ਪੈਂਦਾ। ਜਿਵੇਂ ਤੁਸੀਂ ਆ ਗਰੁੱਪ ਦੇਖ ਰਹੇ ਹੋ ਸਾਡਾ, ਇਹਦੇ ਵਿੱਚ ਇਕੱਲੇ ਇਕੱਲੇ ਪੇਸ਼ੈਂਟ ਦਾ, ਜਿਵੇਂ ਹੁਣ ਆਹ ਆਹ ਪੇਸ਼ੈਂਟ ਦੀ ਫੋਟੋ ਹੈ, ਆਹ ਦੇਖੋ ਆਹ ਬੰਦਾ ਬੈਠਾ, ਆਹ ਦੇਖੋ ਉਹੀ ਸਵੈਟਸ਼ਰਟ ਪਾਈ ਹੋਈ ਆ, ਵੀ ਆਹੀ ਬੰਦਾ। ਤੁਹਾਡਾ ਕੌਣ ਹੈ ਜੀ ਮਰੀਜ਼? ਤੁਹਾਡੇ ਮਦਰ ਹੈ। ਹੁਣ ਇਹਨਾਂ ਦੇ ਮਦਰ ਐਡਮਿਟ ਨੇ, ਇਹਨਾਂ ਦੀ ਦਵਾਈ ਜਾ ਰਹੀ ਹੈ, ਦਵਾਈ ਦਾ ਖਰਚਾ ਸਾਰਾ ਸਾਡੇ ਜਿਹੜੇ ਇੱਥੇ ਡੋਨਰ ਨੇ ਉਹ ਕਰ ਰਹੇ ਨੇ। ਹੁਣ ਇੱਦਾਂ ਹੀ ਸਾਰੇ ਅਲੱਗ-ਅਲੱਗ ਪ੍ਰੋਬਲਮਸ ਨਾਲ ਦੇਖੋ ਤੁਸੀਂ ਗਰੁੱਪ ਦੇ ਵਿੱਚ। ਹੁਣ ਆਹ ਸਰਦਾਰ ਜੀ ਨੇ, ਇਹਨਾਂ ਦੀ ਵਾਈ, ਇਹ ਮੇਰੇ ਖਿਆਲ ਨਾਲ ਪਾਠੀ ਜੀ ਨੇ, ਇਹ ਗੁਰਦੁਆਰਾ ਸਾਹਿਬ ਪਾਠੀ ਨੇ। ਵੈਸੇ ਅਸੀਂ ਬਦਨਾਮ ਆ ਬਹੁਤ ਜ਼ਿਆਦਾ ਕਿ ਪੰਜਾਬੀਆਂ ਦੀ ਹੈਲਪ ਨਹੀਂ ਹੁੰਦੀ, ਐ ਨਹੀਂ ਹੁੰਦੀ। ਦੇਖੋ ਹੁਣ ਇੱਥੇ ਵੈਸੇ ਅਸੀਂ ਪੁੱਛਦੇ ਨਹੀਂ ਕਦੀ ਕਿਸੇ ਨੂੰ ਤੁਸੀਂ ਕੀ ਕੰਮ ਕਰਦੇ ਹੋ। ਹੁਣ ਇਹਨਾਂ ਦੇ ਜਿਹੜੇ ਜਵਾਈ, ਤੁਹਾਡੇ ਬੇਟੇ ਨੇ ਨਾ, ਇਹਨਾਂ ਦੇ ਬੇਟੇ ਨੇ, ਉਹ ਗੁਰਦੁਆਰਾ ਸਾਹਿਬ ਪਾਠੀ ਜੀ ਨੇ। ਹੁਣ ਉਹਨਾਂ ਦੀ ਵਾਈਫ ਨੂੰ ਪ੍ਰੋਬਲਮ ਲੀਵਰ ਦੀ। ਹੁਣ ਯਾਰ ਸਾਡੀ ਤਾਂ ਔਕਾਤ ਹੀ ਨਹੀਂ ਅਸੀਂ ਕਿਸੇ ਨੂੰ ਪੁੱਛੀਏ ਕਿ ਤੁਸੀਂ ਪੰਜਾਬੀ ਹੋ ਕਿ ਤੁਸੀਂ ਪ੍ਰਵਾਸੀ ਹੋ ਕਿ ਤੁਸੀਂ ਕਿਹੜੇ ਧਰਮ ਨੂੰ ਮੰਨਦੇ। ਸਾਡੇ ਗੁਰੂ ਸਾਹਿਬ ਨੇ ਕਦੀ ਸਾਨੂੰ ਸਿਖਾਇਆ ਹੀ ਨਹੀਂ। ਲੰਗਰ ਦੀ ਪ੍ਰਥਾ 'ਚ ਵੀ ਕਦੀ ਪੁੱਛਿਆ ਥੋੜ੍ਹੀ ਜਾਂਦਾ ਕਿ ਕੌਣ ਕਿੱਥ ਕਿੱਥੋਂ ਆ। ਜਿਹੜਾ ਆਇਆ ਸਾਡੇ ਕੋਲੋਂ ਸਾਨੂੰ ਇਹ ਹੁੰਦਾ ਕਿ ਉਹਦੇ ਘਰ ਦੀ ਇਨਕੁਆਇਰੀ ਪਾਸ ਹੋਵੇ, ਲੋੜਵੰਦ ਹੋਵੇ ਤਾਂ ਉਹਨੂੰ ਦਵਾਈ ਲੈ ਦਈਏ ਬਸ। ਤਾਂ ਐਵੇਂ ਹੀ ਸਾਰਿਆਂ ਨੂੰ ਦਵਾਈ ਜਾ ਰਹੀ ਹੈ। ਪਰ ਮੈਂ ਇੱਕ ਵਾਰੀ ਫਿਰ ਇਹਨਾਂ ਦੀ ਪੂਰੀ ਟੀਮ ਦਾ, ਇਹਨਾਂ ਦੇ ਮਾਮਾ ਜੀ ਦਾ, ਉੱਥੇ ਸਨੀ ਭਾਜੀ ਅਮਰੀਕਾ ਤੋਂ ਉਹਨਾਂ ਦਾ, ਜਿਨ੍ਹਾਂ ਦੇ ਸਾਰੀ ਟੀਮ ਇਕੱਠੇ ਹੀ ਹੈ, ਤੇ ਇੱਕ ਇੱਕ ਕਰਕੇ ਨਾ ਭਾਜੀ ਲਵਾਓ ਸੇਵਾ।
ਤੇ ਤੁਸੀਂ ਦੇਖ ਸਕਦੇ ਹੋ, ਔਰ ਇਹਨਾਂ ਦੇ ਇਕੱਲੇ ਇਕੱਲਿਆਂ ਦੇ ਆ ਕੇ ਤੁਸੀਂ ਹਸਪੀਟਲ ਦੇ ਬਿੱਲ, ਦਵਾਈਆਂ ਦੇ ਬਿੱਲ, ਦਵਾਈਆਂ ਦੇ ਸਾਰਾ ਕੁਝ ਜਾ ਕੇ ਦੇਖ ਸਕਦੇ ਹੋ। ਤੇ ਇੱਥੇ ਜਿੰਨੇ ਵੀ ਮਰੀਜ਼ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਨਾਂ ਸਭ ਦਾ ਟਰੀਟਮੈਂਟ ਚੱਲ ਰਿਹਾ। ਇਹ ਜਿਹੜੀ ਮਾਇਆ ਦਿੱਤੀ ਜਾ ਰਹੀ ਹੈ, ਇਹ ਜਾ ਕੇ ਸਿੱਧੀ ਦਵਾਈਆਂ ਦੀ ਦੁਕਾਨ ਤੇ ਜਮ੍ਹਾਂ ਹੋ ਜਾਏਗੀ। ਬਾਕੀ ਤੁਸੀਂ ਸਿੱਧੀ ਆ ਕੇ ਉੱਥੇ ਜਾ ਕੇ ਆਪ ਵੀ ਕਰ ਸਕਦੇ ਹੋ। ਸਾਡੇ ਕੋਲ ਮਰੀਜ਼ ਲੈ ਜਾਓ, ਡਾਟਾ ਲੈ ਜਾਓ, ਫੋਨ ਨੰਬਰ ਲੈ ਜਾਓ, ਘਰ ਦਾ ਐਡਰੈਸ ਲੈ ਜਾਓ ਤੇ ਤੁਸੀਂ ਮਿਲ ਜੁਲ ਕੇ ਜਿਹੜੀ ਸੇਵਾ ਕਰਦੇ ਰਹੋ। ਅੱਧੇ ਮਰੀਜ਼ ਬਾਹਰ ਬੈਠੇ ਨੇ, ਅੱਧੇ ਹਜੇ ਇੱਧਰ ਬੈਠੇ ਨੇ। ਇਹਨਾਂ ਚੋਂ ਕੁਛ ਮਰੀਜ਼ ਨਵੇਂ ਨੇ ਜਿਹੜੇ ਅੱਜ ਪਹਿਲੀ ਵਾਰ ਆਏ ਨੇ। ਬਾਕੀ ਸਾਡੀ ਟੀਮ ਹੈ ਜਿਹੜੀ ਸੇਵਾ ਨਿਭਾ ਰਹੀ ਹੈ। ਇੱਧਰ ਸਾਡੇ ਪਾਰ ਭਾਜੀ ਅਸ਼ੀਸ਼ ਵੀਰਾ ਢਿੰਗਰਾ ਜੀ, ਤੇ ਇੱਧਰ ਸਾਡੀਆਂ ਭੈਣਾਂ ਜਿਹੜੀਆਂ ਆਪਣੀ ਤਨਦੇਹੀ ਨਾਲ ਸ਼ਾਮ ਨੂੰ ਇੱਥੇ ਰੋਜ਼ ਸੇਵਾ ਕਰਨ ਆਉਂਦੀਆਂ ਨੇ। ਇੱਧਰ ਸਾਰੇ ਨਵੇਂ ਮਰੀਜ਼ ਨੇ ਜਿਹੜੇ ਅੱਜ ਆਏ ਨੇ। ਤੇ ਤੁਸੀਂ ਵੀ ਵੱਧ ਚੜ੍ਹ ਕੇ ਵੀਡੀਓ ਨੂੰ ਸ਼ੇਅਰ ਕਰਿਓ। ਨੌਜਵਾਨਾਂ ਨੂੰ ਬੇਨਤੀ ਹੈ, ਕੋਈ ਕਿੰਤੂ ਪਰਿੰਤੂ ਕਰਨੀ ਹੁੰਦੀ ਹੈ ਨਾ, ਸੋਸ਼ਲ ਮੀਡੀਆ ਤੇ ਬਹਿ ਕੇ ਕਮੈਂਟ ਕਰਨ ਨਾਲ, ਵੀਡੀਓ ਪਾਉਣ ਨਾਲ ਕੁਛ ਨਹੀਂ ਪਤਾ ਲੱਗਣਾ। ਟਾਈਮ ਕੱਢੋ ਸੱਤ ਤੋਂ ਨੌ। ਦੇਖੋ ਅੱਜ ਇੰਨੀ ਬਾਰਿਸ਼ ਸੀਗੀ, ਫਿਰ ਵੀ ਸਾਡੀ ਟੀਮ ਚਿੱਕੜ ਦੇ ਵਿੱਚ ਇੱਥੇ ਬੈਠੀ ਆ। ਦੇਖ ਲਓ, ਸੱਤ ਤੋਂ ਨੌ ਸ਼ਾਮ ਨੂੰ ਰੋਜ਼ ਅਸੀਂ ਇੱਥੇ ਹੀ ਮਿਲਦੇ ਹਾਂ, ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ। ਫੋਨ ਨੰਬਰ ਸਾਡੇ ਵੀਡੀਓ ਦੇ ਉੱਪਰ ਹੈਗੇ ਨੇ, ਕਮੈਂਟਾਂ 'ਚ ਹੈਗੇ ਨੇ, seven double eight nine one six double eight four nine ਸਾਡਾ ਕੰਟੈਕਟ ਨੰਬਰ ਹੈ। ਤੇ ਇੱਕ ਇੱਕ ਕਰਕੇ ਦੇ ਦਿਓ ਭਾਜੀ ਸਾਰਿਆਂ ਨੂੰ। ਕਰੋ ਬੇਟਾ ਹੈਲਪ ਕਰੋ, ਜਾਓ ਕਰੋ ਹੈਲਪ, ਭੰਡਾਰੀ ਜੀ ਕਰੋ। ਇੱਕ ਇੱਕ ਕਰਕੇ ਪੇਸ਼ੈਂਟਾਂ ਨੂੰ ਸਾਰਿਆਂ ਨੂੰ ਦਿਓ। ਇੱਕ ਇੱਕ ਪੇਸ਼ੈਂਟ ਨੂੰ ਭਾਜੀ ਇੱਕ ਲਿਫਾਫਾ, ਇੱਕ ਫਰੂਟ ਤੇ ਇੱਕ ਕੈਟਲ, ਠੀਕ ਹੈ। ਤੁਹਾਨੂੰ ਇੱਧਰ ਬੁਲਾਣਗੇ, ਇੱਕ ਇੱਕ ਕਰਕੇ ਆਵਾਜ਼ ਮਾਰ ਕੇ ਬੁਲਾ ਲਓ ਭਾਜੀ। ਤੇ ਤੁਸੀਂ ਵੀ ਆ ਕੇ ਇੱਥੇ ਆਪਣੇ ਹੱਥੀਂ ਸੇਵਾ ਕਰ ਸਕਦੇ ਹੋ। ਸੌ ਰੁਪਏ ਕਰੋ, ਪੰਜਾਹ ਰੁਪਏ ਕਰੋ, ਲੱਖ ਕਰੋ, ਕਰੋੜ ਕਰੋ, ਆਪਣੇ ਹੱਥੀਂ ਕਰੋ। ਤੇ ਜਿਹੜਾ ਉਹ ਤੀਰਥ ਬਣ ਰਿਹਾ ਸਾਡਾ Ek Zaria ਫਾਊਂਡੇਸ਼ਨ ਦਾ, ਕਿ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਬਾਰਿਸ਼ 'ਚ ਇੱਧਰ ਉੱਧਰ ਧੱਕੇ ਨਾ ਖਾਣੇ ਪੈਣ, ਉਹਦੇ ਕਰਕੇ ਉਹ ਤੀਰਥ ਬਣ ਰਿਹਾ। ਤੇ ਪੇਸ਼ੈਂਟਾਂ ਨੂੰ ਕਈ ਵਾਰ ਦੂਜਾ ਗੇੜਾ ਵੀ ਨਾ ਇੱਥੇ ਲੱਗੇ ਤਾਂ ਵੀ ਬਣ ਰਿਹਾ। ਤੇ ਜ਼ਰੂਰ ਉੱਥੇ ਆ ਕੇ ਤੁਸੀਂ ਉਹਨਾਂ ਦੀ ਮਦਦ ਕਰਿਓ, ਅਰਦਾਸ ਕਰਿਓ ਤੇ ਇਹਨਾਂ ਲਈ ਹੈਲਪ ਕਰਨ ਲਈ ਅੱਗੇ ਆਇਓ। ਬਹੁਤ ਬਹੁਤ ਧੰਨਵਾਦ।